ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਇਸ ਵੇਲੇ ਦੀ ਇੱਕ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ, ਜੋ ਕਿ balachour ਦੇ ਨਾਲ ਜੁੜੀ ਹੋਈ ਹੈ। ਦੱਸ ਦਈਏ, ਤਹਿਸੀਲ balachour ਦੇ ਪਿੰਡ ਗਰਲੋਂ ਬੇਟ ਦਾ ਨੌਜਵਾਨ ਰੂਸ ਵਿਖੇ ਵਿਜ਼ਟਰ ਵੀਜ਼ੇ ਤੇ ਗਿਆ ਹੋਇਆ ਸੀ, ਜਿਸ ਦਾ ਨਾਮ ਨਰਾਇਣ ਸਿੰਘ ਦੱਸਿਆ ਜਾ ਰਿਹਾ, ਜਿਸ ਨੂੰ ਹੁਣ ਜਬਰੀ roos Ukraine ਜੰਗ ਵਿੱਚ ਧੱਕਿਆ ਜਾ ਰਿਹਾ। ਧੱਕੇਸ਼ਾਹੀ ਨਾਲ roos Ukraine ਜੰਗ ਵਿੱਚ ਭੇਜੇ ਜਾਣ ਵਾਲੇ ਨੌਜਵਾਨ ਵਿੱਚ balachour ਇਲਾਕੇ ਦੇ ਪਿੰਡ ਗਰਲੋਂ ਬੇਟ ਦਾ ਨਰਾਇਣ ਸਿੰਘ ਪੁੱਤਰ ਗੁਰਬੰਤ ਸਿੰਘ ਵੀ ਸ਼ਾਮਲ ਹੈ। ਉਸਦੇ ਪਿਤਾ ਗੁਰਬੰਤ ਸਿੰਘ ਨੇ ਅਤੇ ਮਾਤਾ ਗੁਰਮੀਤ ਕੌਰ ਨੇ ਜਜ਼ਬਾਤੀ ਹੁੰਦੇ ਹੋਏ ਦੱਸਿਆ ਕਿ ਨਵੇਂ ਸਾਲ ਤੋਂ ਕੁਝ ਦਿਨ ਪਹਿਲਾਂ ਨਰਾਇਣ ਸਿੰਘ ਆਪਣੇ ਦੋਸਤਾਂ ਨਾਲ ਟੂਰਿਸਟ ਵੀਜ਼ੇ ਤੇ ਰੂਸ ਗਿਆ ਸੀ। ਇਸ ਸੰਬੰਧੀ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਕਿਸ ਏਜੰਟ ਨੇ ਉਸ ਨੂੰ ਭੇਜਿਆ ਹੈ ਤੇ ਕਿੰਨੇ ਰੁਪਏ ਖਰਚਾ ਆਇਆ ਸੀ, ਤਾਂ ਉਹਨਾਂ ਨੇ ਦੱਸਿਆ ਕਿ ਸਾਨੂੰ ਇਸ ਬਾਰੇ ਕੋਈ ਵੀ ਜਾਣਕਾਰੀ ਨਹੀਂ ਹੈ ਤੇ ਸਾਡੇ ਤੋਂ ਸਿਰਫ 6000 ਰੁਪਏ ਲੈ ਕੇ ਉਹਨਾਂ ਦਾ ਪੁੱਤਰ ਜਿਹੜਾ ਆ ਉਹ ਚਲਾ ਗਿਆ ਸੀ। ਉਹਨਾਂ ਦੱਸਿਆ ਕਿ ਅਕਤੂਬਰ 2023 ਵਿੱਚ ਵੀ ਪਹਿਲਾਂ ਉਹਨਾਂ ਦਾ ਪੁੱਤਰ 15 ਦਿਨਾਂ ਲਈ ਟੂਰਿਸਟ ਵੀਜ਼ੇ ਤੇ ਜਾ ਚੁੱਕਿਆ। ਉਹਨਾਂ ਦੱਸਿਆ ਕਿ ਨਰਾਇਣ ਦੱਸਦਾ ਸੀ ਕਿ ਉਸਦੇ ਦੋਸਤ ਰਲ ਮਿਲ ਕੇ ਖਰਚਾ ਕਰ ਰਹੇ ਹਨ। ਉਹਨਾਂ ਦੱਸਿਆ ਕਿ ਪਿਛਲੇ ਸ਼ਨੀਵਾਰ ਨਰਾਇਣ ਦਾ ਫੋਨ ਆਇਆ ਤੇ ਉਹ ਬਹੁਤ ਡਰਿਆ ਹੋਇਆ ਸੀ। ਉਸਨੇ ਦੱਸਿਆ ਕਿ ਪਹਿਲਾਂ ਉਸ ਨੂੰ ਬਹੁਤ ਤੰਗ ਕੀਤਾ ਗਿਆ, ਬਾਅਦ ਵਿੱਚ ਉਸ ਨੂੰ ਫੌਜ ਦੇ ਹਵਾਲੇ ਕਰ ਦਿੱਤਾ ਗਿਆ ਅਤੇ ਧੱਕੇ ਨਾਲ ਫੌਜ ਦੀ ਸਿਖਲਾਈ ਵੀ ਦਿੱਤੀ ਗਈ। ਉਹਨਾਂ ਕਿਹਾ ਕਿ roos Ukraine ਜੰਗ ਵਿੱਚ ਜਾਣ ਲਈ ਉਸ ਨੂੰ ਮਜਬੂਰ ਕੀਤਾ ਜਾ ਰਿਹਾ। ਉਸ ਦੇ ਮਾਪਿਆਂ ਦੇ ਮੁਤਾਬਿਕ ਨਰਾਇਣ ਹਾੜੇ ਕੱਢ ਰਿਹਾ ਸੀ ਕਿ ਉਸ ਨੂੰ ਬਚਾ ਲਿਆ ਜਾਵੇ। ਉਸ ਦੇ ਛੋਟੇ ਭਰਾ ਲਖਵਿੰਦਰ ਅਤੇ ਹੋਰ ਨੇ ਦੱਸਿਆ ਕਿ ਨਰਾਇਣ ਬੜੇ ਮਿਲਾਪੜੇ ਸੁਭਾਅ ਦਾ ਨੌਜਵਾਨ ਹੈ। ਉਹਨਾਂ ਦੱਸਿਆ ਕਿ ਇੱਕ ਵੀਡੀਓ ਵੀ ਸਾਹਮਣੇ ਆ ਰਹੀ ਹੈ, ਜਿਸ ਵਿੱਚ ਨਰਾਇਣ ਦੇ ਸਮੇਤ 7 ਨੌਜਵਾਨ ਜਿਹੜੇ ਗੁਹਾਰ ਲਾ ਰਹੇ ਹਨ ਅਤੇ ਕਹਿ ਰਹੇ ਹਨ ਕਿ ਉਹਨਾਂ ਨੂੰ ਵਾਪਸ ਬੁਲਾਇਆ ਜਾਵੇ। ਉਹਨਾਂ ਨੇ ਇਹ ਵੀ ਗੱਲ ਆਖੀ ਉਸ ਵੀਡੀਓ ਵਿੱਚ ਕਿ ਟੂਰਿਸਟ ਵੀਜ਼ੇ ਤੇ ਉਹਨਾਂ ਨੂੰ ਬੇਲਾਰੂਸ ਵਿਖੇ ਪਹਿਲਾਂ ਲਿਜਾਇਆ ਗਿਆ, ਬਾਅਦ ਵਿੱਚ ਉਹਨਾਂ ਨੂੰ ਪੁਲਿਸ ਫੜ ਕੇ ਲੈ ਗਈ ਅਤੇ ਆਖਿਆ ਉਹਨਾਂ ਨੂੰ ਕਿ ਉਹਨਾਂ ਨੂੰ ਐਜ਼ ਅ ਹੈਲਪਰ ਜਿਹੜਾ ਆ ਫੌਜ ਵਿੱਚ 1 ਸਾਲ ਲਈ ਕੰਮ ਕਰਨਾ ਪਵੇਗਾ, ਨਹੀਂ ਤਾਂ ਘੱਟੋ ਘੱਟ 10 ਸਾਲ ਦੀ ਜੇਲ੍ਹ ਕੱਟਣੀ ਪਵੇਗੀ। ਉਹਨਾਂ ਦੱਸਿਆ ਕਿ ਉਹ ਇਸ ਵੇਲੇ Ukraine ਵਿੱਚ ਹੈ, ਜਾਣੀ ਕਿ ਨਰਾਇਣ Ukraine ਵਿੱਚ ਹੈ ਤੇ ਵਾਪਸ ਆਉਣ ਦੀ ਗੁਹਾਰ ਲਗਾ ਰਿਹਾ ਹੈ। ਦਿਖਾ ਲਈਏ Ukraine ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
नमस्कार, हम सब साथी रशिया घूमने के लिए आए थे नए साल पर और हमें यहाँ पर एक एजेंट मिला। उसने हमें यहाँ पर घुमाया फिराया रशिया में और वो बाद में हमें बोला कि मैं आप सबको बेलारूस के लिए ले चलता हूँ, वहाँ पर आप सबको घुमा फिरा के लाता हूँ। और वो हमें बेलारूस लेकर चला गया। हमें इस बात का नहीं पता था वहाँ पर वीज़े की ज़रूरत होती है। वो हमें ऐसे ही लेके चला गया और वहाँ जाकर हमसे वो पैसे मांगने लगा। मतलब जो उसने पहले पैसे मांगे थे हमने वो दे दिए, उसके बाद और पैसे मांगने लगा, हमारे पास और पैसे नहीं थे। उसने हमको ना वहीं पर बेलारूस हाईवे पर छोड़ दिया और वहाँ फिर हमको पुलिस ने पकड़ लिया। पुलिस ने पकड़कर रशिया आर्मी को दे दिया हमें। रशिया आर्मी ने हमें पता नहीं कहाँ पर रखा, 3 से 4 दिन रखा और हमारे आगे एक हमारी भाषा वाला बंदा आया, मतलब उससे फ़ोन पर बात करवाई और हमारे आगे शर्त रखी, या तो आप सबको 10 साल की जेल होगी या फिर हमारे साथ एक कॉन्ट्रैक्ट साइन कर लो जिसमें आपको कुछ नहीं करना है, आपको मतलब हेल्पर की जॉब मिलेगी, खाना वगैरह बनाने में या ड्राइवर वगैरह की कोई ऐसी जॉब मिलेगी, आप हमारे साथ कॉन्ट्रैक्ट साइन कर लो। तो हमने वो कॉन्ट्रैक्ट कर लिया। वो उनकी भाषा में था, हमें नहीं पता था उसमें क्या क्या लिखा है। और उसके बाद उन्होंने हमें ट्रेनिंग सेंटर पर डाल दिया। वहाँ हमें जाके पता चला भी हमारे साथ धोखा हुआ है, उन्होंने हमें आर्मी में भर्ती कर लिया है। वहाँ पर हमारे साथ ट्रेनिंग दी गई।
ट्रेनिंग देने के बाद हमें यहाँ पर Ukraine छोड़ दिया गया। Ukraine हमारे साथ हमारे जो साथी थे उनको ना फ्रंट लाइन पर डाल दिया गया है। हमारे साथ और भी साथी थे और हम 7 बंदे हैं जो कि 1 या 2 दिन के अंदर हमें भी कह रहे हैं कि आपको फ्रंट लाइन में डालेंगे और आप सबको युद्ध लड़ना पड़ेगा। हम बिल्कुल भी युद्ध के लिए नहीं तैयार हैं। हमें किसी को भी अच्छे से बंदूक भी नहीं पकड़नी आती और ये हमें फ्रंट लाइन पर डालना चाहते हैं। हमारी इंडियन एम्बेसी से और भारत सरकार से आशा है कि हमें सबको यहाँ
ਨਰੈਣ ਸਿੰਘ।
ਇਹ ਕਿੰਨਾ ਚਿਰ ਹੋ ਗਿਆ, ਯਾਨੀ ਕਿ ਇਹਦੀ ਉਮਰ, ਇੱਕ ਤਾਂ ਉਮਰ ਦੱਸੋ ਪਹਿਲਾਂ, ਕਿੰਨੀ ਉਮਰ ਹੈ ਜੀ?
ਕਿੰਨੇ ਸਾਲਾਂ ਦਾ ਜੀ?
ਉਮਰ ਤੇ ਮੈਨੂੰ, ਮੈਂ ਅਨਪੜ੍ਹ ਹਾਂ, ਮੈਨੂੰ ਨਹੀਂ ਪਤਾ।
ਕਿੰਨੇ ਸਾਲਾਂ ਦਾ ਮੁੰਡਾ ਤੁਹਾਡਾ ਹੈ?
21 ਸਾਲ ਦਾ।
21 ਸਾਲ ਦਾ।
ਹਾਂਜੀ।
ਇਹ ਕਿੰਨੇ ਚਿਰ ਹੋ ਗਿਆ ਇਹਨੂੰ ਇਹ ਜਿਹੜਾ ਗਿਆ ਸੀਗਾ, ਰਸ਼ੀਆ ਨੂੰ ਗਿਆ ਸੀਗਾ?
ਮਹੀਨਾ ਹੋ ਚੱਲਿਆ ਹੈ।
ਮਹੀਨਾ ਹੋ ਚੱਲਿਆ ਜੀ?
ਹਾਂਜੀ।
ਤੇ ਉੱਥੇ ਜਾ ਕੇ ਕਿੱਦਾਂ ਤੁਹਾਨੂੰ ਕਿੱਦਾਂ ਪਤਾ ਲੱਗਿਆ ਕਿ ਇਹਨੂੰ ਫੌਜ ਵਿੱਚ ਭਰਤੀ ਕਰਤਾ ਜੀ?
ਸਾਨੂੰ ਮਹੀਨੇ ਬਾਅਦ ਫੋਨ ਆਇਆ ਇਹਦਾ ਵੀ ਮੈਸੇਜ ਕੀਤਾ ਵੀ ਮੈਨੂੰ ਮੰਮੀ ਇਹਨਾਂ ਨੇ ਫੜ ਲਿਆ ਤੇ ਮੈਨੂੰ ਪੁਲਿਸ ਵਿੱਚ ਕਰ ਦਿੱਤਾ, ਉਹਦੇ 'ਚ ਜੇਲ੍ਹ 'ਚ। ਜੇਲ੍ਹ 'ਚ ਕਰਕੇ ਫਿਰ ਮੈਨੂੰ ਅੱਗੇ ਉੱਥੇ ਲੈ ਚੱਲੇ ਨੇ, ਭਰਤੀ ਕਰ ਦਿੱਤਾ। ਮਤਲਬ ਵੀ ਸਾਨੂੰ ਡਰਾ ਪਾ ਕੇ ਇਹਨਾਂ ਨੇ ਕਰੰਟ ਕਰੰਟ ਲਾ ਕੇ ਸਾਨੂੰ ਡਰਾ ਪਾ ਕੇ ਭਰਤੀ ਕਰ ਦਿੱਤਾ। ਤੇ ਮੰਮੀ ਮੈਨੂੰ ਬਚਾ ਲਓ ਜਿੱਦਾਂ ਵੀ ਹੁੰਦਾ ਜੇ।
ਤੇ ਹੁਣ ਲਾਸਟ ਟਾਈਮ ਤੁਹਾਡੇ ਬੇਟੇ ਨਾਲ ਕਦੋਂ ਗੱਲ ਹੋਈ ਤੁਹਾਡੀ?
ਬੇਟੇ ਨਾਲ ਲਾਸਟ ਟਾਈਮ 10-12 ਦਿਨ ਹੀ ਹੋਈ ਗੱਲ ਹੋਈ।
ਭਾਈ, ਇਹ ਕਿੰਨਾ ਪੜ੍ਹਿਆ ਜੀ ਮੁੰਡਾ ਜੀ?
ਇਹ ਪਲੱਸ 2 ਕੀਤੀ ਜੀ ਇਹਨੇ।
ਕਿੱਥੋਂ, balachour?
ਹਾਂਜੀ।
ਹਾਂਜੀ। ਇੱਥੇ ਕੀ ਕੰਮ ਕਰਦਾ ਸੀ ਕੁਛ? ਖੇਤੀ
ਆਪਣਾ ਘਰੇ ਸੀਗਾ ਜੀ, ਮਾੜਾ ਮੋਟਾ ਘਰ ਦਾ ਹੀ ਕਰਦੇ ਸੀਗੇ ਜੀ।
ਜੀ।
ਇਹ ਜਿਹੜਾ ਬਾਹਰ ਹੈ, ਪਹਿਲੀ ਵਾਰੀ ਗਿਆ ਕਿ ਅੱਗੇ ਵੀ ਗਿਆ ਸੀ ਉੱਥੇ?
ਅੱਗੇ ਗਿਆ ਸੀ ਘੁੰਮਣ ਲਈ।
ਉਹ ਕਿਹੜੀ ਜਗ੍ਹਾ ਗਿਆ ਸੀ?
ਉੱਥੇ ਹੀ ਗਿਆ ਸੀ ਅੱਗੇ ਵੀ ਬੱਚਿਆਂ ਨਾਲ ਰਲ ਕੇ।
ਇੱਕ ਸਾਨੂੰ ਪਤਾ ਜਿੱਦਾਂ ਹੈਗਾ ਕਿ ਉੱਥੇ ਲੜਾਈ ਲੱਗੀ ਹੈ ਜੀ।
ਹਾਂਜੀ।
ਤਾਂ ਇਹ ਤੁਹਾਡਾ ਬੇਟਾ ਉੱਥੇ ਕੀ ਕਰਨ ਗਿਆ ਸੀਗਾ ਜੀ?
ਉੱਥੇ ਟੂਰਿਸਟ ਵੀਜ਼ੇ ਤੇ ਗਿਆ ਘੁੰਮਣ ਲਈ।
ਏਜੰਟ ਨੇ ਧੋਖਾਧੜੀ ਕੀਤੀ ਹੈ ਤੁਹਾਡੇ ਨਾਲ?
ਨਹੀਂ, ਆਪ ਹੀ ਬੱਚਿਆਂ ਨੇ ਪਤਾ ਨਹੀਂ ਕਿੱਥੋਂ ਏਜੰਟ ਲੱਭਿਆ, ਕਿੱਥੋਂ ਇਹਨਾਂ ਨੇ ਸਲਾਹ ਬਣਾਈ।
ਏਜੰਟ ਨਹੀਂ ਹੈ ਜੀ ਕੋਈ।
ਬਸ ਇੰਨੀ ਗੱਲ ਮੈਨੂੰ ਬੋਲੀ, ਮੰਮੀ ਮੈਂ ਘੁੰਮਣ ਲਈ ਜਾਣਾ।
ਹੂੰ।
ਪਹਿਲਾਂ ਵੀ ਗਿਆ ਸੀਗਾ ਜੀ, ਪਹਿਲਾਂ 15 ਦਿਨ ਦਾ ਵੀਜ਼ਾ ਲੱਗਿਆ ਸੀਗਾ ਜੀ। ਵੀਜ਼ਾ ਲੱਗਿਆ ਤਾਂ 15 ਦਿਨ ਵਾਪਸ ਆ ਗਿਆ। ਤਾਂ ਹੁਣ ਨਿਊ ਈਅਰ 'ਤੇ ਕਹਿੰਦਾ ਮੈਂ ਘੁੰਮਣ ਜਾਣਾ ਦੁਬਾਰਾ। ਨਿਊ ਈਅਰ 'ਤੇ ਘੁੰਮਣ ਗਿਆ ਸੀਗਾ ਜੀ ਦੁਬਾਰਾ।
ਤੇ ਹੋਰ ਵੀ ਇੱਥੋਂ ਦੇ ਬੱਚੇ ਸੀ ਤੁਹਾਡੇ ਕੋਈ ਲੋਕਲ ਪਿੰਡ ਦਾ ਜਾਂ ਕੋਈ?
ਲੋਕਲ ਦਾ ਨਹੀਂ ਹੈ ਜੀ ਸਾਡੇ ਪਿੰਡ ਦਾ ਬੰਦਾ।
ਨਹੀਂ, ਸਾਡੇ ਨੇ ਕੋਈ।
ਪਰ ਜਿੱਦਾਂ ਲੜਾਈ ਲੱਗੀ ਵੀ ਆ, ਫਿਰ ਉੱਥੇ ਟੂਰਿਸਟ ਵੀਜ਼ੇ 'ਤੇ ਜਾਂ ਤਾਂ ਧੋਖੇ 'ਚ ਰੱਖਿਆ ਏਜੰਟ ਨੇ, ਧੋਖੇ 'ਚ ਰੱਖਿਆ।
ਅਤੇ ਕਿੱਦਾਂ ਜੀ, ਕੋਈ ਟੈਕਸੀ ਵਾਲਾ ਮਿਲਿਆ ਇਹਨਾਂ ਨੂੰ।
ਹਾਂ।
ਉਹਨੇ ਕਿਹਾ ਜੀ ਮੈਂ ਨਾ ਤੁਸੀਂ ਉਹਨੂੰ ਘੁਮਾਉਣ ਲੈ ਗਿਆ ਜੀ, ਕਹਿੰਦਾ ਮੈਂ Ukraine ਘੁਮਾਉਣ ਲੈ ਕੇ ਜਾਊਂਗਾ ਤੁਹਾਨੂੰ।
ਅੱਛਾ।
ਤਾਂ ਜਿੱਥੇ ਲੜਾਈ ਲੱਗੀ ਵੀ ਆ ਉੱਥੇ ਘੁਮਾਉਣ ਲੈ ਗਿਆ। ਉੱਥੇ ਜਾ ਕੇ ਇਹਨਾਂ ਕੋਲ ਪੈਸੇ ਮੰਗੇ, ਕਹਿੰਦਾ ਮੈਨੂੰ ਪੈਸੇ ਦੇਵੋ, ਮੈਂ ਤੁਹਾਨੂੰ ਅਗਾਂਹ ਘੁਮਾਊਂਗਾ। ਇਹ ਕਹਿੰਦੇ ਸਾਡੇ ਕੋਲ ਪੈਸੇ ਨਹੀਂ। ਉਹਨੇ ਉੱਥੇ ਲਾ ਦਿੱਤਾ ਜੀ। ਉੱਥੇ ਲਾ ਦਿੱਤਾ ਇਹਨਾਂ ਨੂੰ, ਆਰਮੀ ਨੇ, ਉਹ ਪੁਲਿਸ ਨੇ ਚੱਕ ਲਿਆ ਜੀ। ਕਹਿੰਦੇ ਤੁਸੀਂ ਇਲੀਗਲ ਆਏ ਵੇ ਆ ਸਾਡੀ ਕੰਟਰੀ 'ਚ।
ਹੂੰ।
ਤਾਂ ਉਹਨਾਂ ਨੇ ਚੱਕ ਕੇ ਇਹਨਾਂ ਕੋਲ ਤਾਂ 2-3 ਦਿਨ ਜੇਲ੍ਹ 'ਚ ਰੱਖਿਆ।
ਮੁੜ ਕੇ ਜੀ ਇਹਨਾਂ ਤੋਂ ਆਰਮੀ ਨੂੰ ਹੈਂਡਲ ਕਰਤਾ। ਆਰਮੀ ਨੇ ਕੁੱਟਮਾਰ ਕਰਕੇ ਇਹਨਾਂ ਕੋਲ ਸਾਈਨ ਕਰਾ ਲਏ ਜੀ। ਸਾਈਨ ਕਰਾ ਕੇ ਹੁਣ ਉਹ ਅੱਗੇ ਲੜਾਈ 'ਤੇ ਭੇਜ ਰਿਹਾ ਜੀ। ਪਹਿਲਾਂ 15 ਦਿਨ ਟ੍ਰੇਨਿੰਗ ਦਿੱਤੀ ਪਿੱਛੇ ਜੀ, ਮੁੜ ਕੇ ਹੁਣ ਰੈੱਡ ਲਾਈਨ 'ਤੇ ਲੈ ਕੇ ਜਾ ਰਹੇ ਆ ਜੀ।
ਬਸ
ਇਹ ਜਿਹੜਾ ਏਜੰਟ ਹੈ, ਇਹਦਾ ਕੁਝ ਪਤਾ ਤੁਹਾਨੂੰ?
ਬਸ ਸਾਨੂੰ ਇੰਨਾ ਹੀ ਪਤਾ। ਨਹੀਂ,
ਕਿੰਨੇ ਪੈਸੇ ਲਏ ਸੀ ਉਹਨੇ ਏਜੰਟ ਨੇ?
ਏਜੰਟ ਨੇ ਜੀ ਸਾਨੂੰ ਇੱਦਾਂ ਕੁਛ ਨਹੀਂ ਪਤਾ, ਉਹ ਸਾਡੇ ਮੁੰਡੇ ਨੇ ਹੀ ਕੀਤਾ ਵਾ ਜੀ ਉਹ।
ਉਹਨੇ ਹੀ ਕੀਤਾ ਜੋ ਕੀਤਾ, ਬੱਚਿਆਂ ਨਾਲ ਰਲ ਕੇ ਉਹਨਾਂ ਨੇ।
ਕਿੰਨੀ ਟਿਕਟ ਲਾ ਕੇ ਗਿਆ ਸੀਗਾ?
ਇੱਥੋਂ ਕਿੰਨੇ ਪੈਸੇ ਲੱਗੇ ਜੀ?
ਸਾਨੂੰ ਨਹੀਂ ਪਤਾ ਕੀ।
6000 ਰੁਪਇਆ ਲੈ ਕੇ ਗਿਆ ਮੇਰੇ ਕੋਲੋਂ।
6000?
ਹਾਂਜੀ।
ਬਾਕੀ ਪਤਾ
ਜਿਹੜੇ ਬਾਕੀ ਪੈਸੇ ਉਹ ਕਿੱਥੋਂ ਅਰੇਂਜ ਕੀਤੇ ਉਹਨੇ?
ਬਾਕੀ ਉਹ ਬੱਚਿਆਂ ਨਾਲ ਹੀ ਉਹਨੇ ਕੀਤਾ, ਮੈਨੂੰ ਨਹੀਂ ਇੰਨਾ ਪਤਾ ਹੈਗਾ ਵੀ ਕੀ ਕੀਤਾ ਉਹਨੇ, ਕੀ ਨਹੀਂ ਕੀਤਾ।
ਨਹੀਂ ਜੀ ਕਿੱਥੋਂ ਲਏ ਨੇ, ਇੱਦਾਂ ਨਹੀਂ।
ਜੇ ਸਾਨੂੰ ਪਤਾ ਹੁੰਦਾ ਮੈਂ ਨਾ ਭੇਜਦੀ ਉੱਥੇ।
ਹੁਣ ਤੁਸੀਂ ਕੀ ਮੰਗ ਕਰਦੇ ਆ ਸਰਕਾਰ ਕੋਲੋਂ?
ਅਸੀਂ ਕਹਿੰਦੇ ਵੀ ਸਾਡਾ ਬੱਚਾ ਠੀਕ ਠਾਕ ਘਰ ਆ ਜਾਏ ਬਸ, ਮੈਨੂੰ ਹੋਰ ਕੁਛ ਨਹੀਂ ਚਾਹੀਦਾ, ਮੈਨੂੰ ਆਪਣਾ ਬੱਚਾ ਚਾਹੀਦਾ।
ਨਿਊ ਈਅਰ 'ਤੇ ਮੁੰਡੇ ਨਾਲ ਕਿਸੇ ਨਾਲ ਸਲਾਹ ਕਰਕੇ ਘੁੰਮਣ ਗਿਆ ਜੀ।
ਨਵੇਂ ਸਾਲ ਵਾਲੇ ਦਿਨ ਗਿਆ ਸੀ।
ਨਵੇਂ ਸਾਲ ਤੋਂ ਪਹਿਲਾਂ ਗਿਆ ਸੀਗਾ, 5-4 ਦਿਨ।
ਆ ਉੱਥੇ
ਜੀ।
ਪਰ ਇੱਕ ਸੋਚਣੇ ਵਾਲੀ ਗੱਲ ਆ ਕਿ 6000 ਰੁਪਏ ਤੁਸੀਂ ਸਿਰਫ ਦੱਸ ਰਹੇ ਆ, 6000 ਦੀ ਤਾਂ ਟਿਕਟ ਹੈ ਨਹੀਂ, 80-85 ਹਜ਼ਾਰ ਰੁਪਏ ਦੀ ਰਿਟਰਨ ਟਿਕਟ ਆ।
ਹਾਂਜੀ। ਬਾਕੀ ਉਹਨੇ ਪਤਾ ਨਹੀਂ ਕਿੱਥੋਂ ਮੁੰਡੇ ਨੇ ਗੱਲ ਕੀਤੀ ਉਹਨੇ ਕਿਸੇ ਨਾ ਕਿਸੇ ਮੁੰਡੇ ਨਾਲ ਸਲਾਹ ਕਰਕੇ ਗਿਆ ਸਾਨੂੰ।
ਉਹਨੇ ਬੱਚਿਆਂ ਨੇ ਗਾਂਹ ਕੀਤਾ ਉਹਨਾਂ ਨਾਲ। ਹਾਂਜੀ
ਪਰ ਤੁਸੀਂ ਇਹ ਪੁੱਛਿਆ ਨਹੀਂ ਵੀ ਕਿਹਨੇ ਪੈਸਿਆਂ ਦਾ?
6000 ਦੀ ਤਾਂ ਦਿੱਲੀ ਦੀ ਟਿਕਟ ਹੈ ਨਹੀਂ, ਤਾਂ 6000 ਰੁਪਇਆ ਤੁਸੀਂ ਲੈ ਕੇ ਗਏ ਆ।
ਹਾਂਜੀ, ਅਸੀਂ ਪੁੱਛਿਆ ਉਹਨੂੰ ਵੀ ਤੁਸੀਂ ਕਿੱਥੇ ਜਾਂਦੇ, ਕਹਿੰਦੇ ਮੰਮੀ ਘੁੰਮਣ ਲਈ।
ਤੁਸੀਂ ਇਹਦਾ ਮਤਲਬ ਉਸ ਲਈ ਪੁੱਛਗਿੱਛ ਨਹੀਂ ਕੀਤੀ ਕੋਈ ਵੀ?
ਅਸੀਂ ਨਹੀਂ ਪੁੱਛਿਆ, ਅਸੀਂ ਕਿਹਾ ਘੁੰਮਣ ਲਈ ਜਾਂਦਾ ਪਿਆ ਬੱਚਾ, ਤੁਸੀਂ ਪਹਿਲਾਂ ਵੀ ਗਿਆ ਸੀ।
ਅਸੀਂ ਨਹੀਂ, ਪਹਿਲਾਂ ਵੀ ਗਿਆ ਜੀ, ਅਸੀਂ ਪਹਿਲਾਂ ਵੀ ਗਿਆ ਸਾਡਾ ਇਹ।
ਪਹਿਲਾਂ ਕਿੰਨੇ ਪੈਸੇ ਲਾ ਕੇ ਗਿਆ ਸੀਗਾ?
ਪਹਿਲਾਂ ਵੀ ਉਹਨੇ ਕਿਸੇ ਮੁੰਡੇ ਨਾਲ ਗੱਲ ਕੀਤੀ ਸੀਗੀ ਜੀ ਇੱਦਾਂ, ਸਾਡੇ ਘਰੋਂ ਨਹੀਂ ਕੀਤੀ।
ਇਸ ਤੋਂ ਇਹ ਸਾਬਤ ਹੁੰਦਾ ਕਿ ਉਹਨੂੰ ਗੁੰਮਰਾਹ ਕਰਕੇ ਲੈ ਗਏ ਆ ਜਾਂ ਗੁੰਮਰਾਹ ਕਰ ਪੈਸਿਆਂ ਤੋਂ ਬਗੈਰ ਤਾਂ ਅੱਜ ਦਾ ਜਿਹੜਾ ਯੁੱਗ ਚੱਲਦਾ ਹੈ,
ਹਾਂਜੀ, ਉਹ ਤਾਂ ਸਾਨੂੰ ਵੀ ਪਤਾ ਨਹੀਂ ਹੁੰਦਾ ਪੈਸਿਆਂ ਤੋਂ ਬਗੈਰ ਕੰਮ ਕੋਈ ਵੀ।
6000 ਰੁਪਏ ਦੀ ਕੋਈ ਅੱਜ ਦੀ ਤਰੀਕ 'ਚ ਵੈਲਿਊ ਨਹੀਂ ਹੈਗੀ।
ਨਹੀਂ, ਮੇਰੇ ਕੋਲੋਂ ਤਾਂ ਘਰੋਂ 6000 ਹੀ ਲੈ ਕੇ ਗਿਆ, ਮੈਂ ਨਹੀਂ ਆਖਾਂ।
ਉੱਥੇ ਖਾਣਾ ਪੀਣਾ ਦੇਖੋ, ਡੇਢ ਮਹੀਨੇ ਦਾ ਵੀਜ਼ਾ ਲੱਗਿਆ ਹੈ, ਡੇਢ ਮਹੀਨੇ ਦੇ ਵਿੱਚ ਉਹ ਰਹਿ ਰਿਹਾ।
ਹੁਣ ਉਹ ਬੱਚੇ 12 ਬੱਚੇ ਆ, ਹੁਣ ਕੀ ਪਤਾ ਕਿੰਨੇ ਪੈਸੇ ਲਾਏ ਆ, ਕਿੰਨੇ ਨਹੀਂ ਲਾਏ ਆ ਹੁਣ।
ਉਹਨਾਂ ਦੇ ਕੋਈ ਐਡਰੈਸ ਦਾ ਪਤਾ ਤੁਹਾਨੂੰ ਜਿਹੜੇ 12 ਬੱਚੇ ਆ?
ਨਹੀਂ ਸਾਨੂੰ
ਤੁਸੀਂ ਕੋਈ ਰਾਬਤਾ ਵੀ ਨਹੀਂ ਕਾਇਮ ਕੀਤਾ ਵੀ ਕੌਣ?
ਜਾਂ ਕੋਈ ਫੋਨ ਆਉਂਦਾ ਹੋਵੇ ਜਾਂ ਉਹਨਾਂ ਨੂੰ ਕੁਛ ਤਾਂ
ਨਾ ਨਾ, ਕੋਈ ਸਾਨੂੰ ਫੋਨ ਨਹੀਂ ਆਉਂਦਾ, ਬਸ ਉਹਨੇ ਮੈਸੇਜ ਕੀਤਾ।
ਫਿਰ ਇਸ ਤੋਂ ਤਾਂ ਸਿਰਫ ਇੱਕੋ ਜ਼ਾਹਰ ਹੁੰਦਾ ਹੈ ਕਿ ਤੁਹਾਡੇ ਬੱਚੇ ਜਿਹੜੇ ਹੈਗੇ ਆ ਧੋਖੇ ਧੜੀ ਦੇ ਵਿੱਚ ਉਹ ਉੱਥੇ ਪੁੱਜ ਚੁੱਕਾ ਆ।
ਹਾਂਜੀ ਹਾਂਜੀ, ਵੀ ਉਹਨੂੰ
ਠੀਕ ਹੈ ਜੀ,
ਗੁਰਬਾਨ
ਵਾਪਸ ਲਿਆਓ।
ਗੁੰਮਰਾਹ ਕਰਕੇ ਉਹਨਾਂ ਨੂੰ ਉੱਥੇ ਲੈ ਕੇ ਗਏ ਆ ਅਤੇ ਪੈਸਿਆਂ ਦੀ ਤਾਂ ਕੋਈ ਵੈਲਿਊ ਨਹੀਂ, 6000 ਦੀ ਤਾਂ ਕੋਈ ਵੈਲਿਊ ਨਹੀਂ ਹੈਗੀ।
ਹਾਂਜੀ ਹਾਂਜੀ, ਪੈਸਿਆਂ ਦੀ ਕੋਈ
ਜਿਹੜਾ ਉਹ ਏਜੰਟ ਆ, ਉਹਦੇ ਬਾਰੇ ਤੁਹਾਨੂੰ ਕੋਈ ਹੈ ਮਾੜਾ ਮੋਟਾ ਪਤਾ ਕੌਣ ਹੈ?
ਕੁਛ ਨਹੀਂ ਪਤਾ ਉਹਦੇ ਬਾਰੇ।
ਨਹੀਂ, ਸਾਨੂੰ ਕੁਛ ਨਹੀਂ ਪਤਾ ਸਰ।
ਅੱਛਾ, ਹੁਣ ਲਾਸਟ ਕਦੋਂ ਦਾ ਫੋਨ ਆਇਆ ਤੁਹਾਡੇ ਬੇਟੇ ਦਾ?
ਲਾਸਟ ਜੀ।
ਇਹ ਮੇਰੇ ਖਿਆਲ ਅੱਜ ਕੀ ਸ਼ਨੀਵਾਰ ਹੈ, ਅੱਜ 8 ਕੁ ਦਿਨ ਹੋਇਆ, 8-9 ਦਿਨ ਬਸ।
ਤੇ ਕੀ ਕਿਹਾ ਉਹਨੇ ਤੁਹਾਡੇ ਨਾਲ, ਕੀ ਗੱਲਬਾਤ ਹੋਈ?
ਉਹ ਹੀ ਕਹਿੰਦਾ ਮੰਮੀ ਮੈਨੂੰ ਬਚਾ ਲਓ ਬਸ, ਹੋਰ ਕੁਛ ਨਹੀਂ ਕਹਿੰਦਾ।
ਵੀਡੀਓ ਕਾਲ ਹੋਈ ਕਿ ਤੁਸੀਂ?
ਨਹੀਂ, ਦੂਜੇ ਮੈਸੇਜ 'ਚ ਹੀ ਬਸ ਕੀਤਾ।
ਨਹੀਂ, ਦੂਆ ਮੌਸਮ
ਮੈਸੇਜ ਵਿੱਚ ਆਇਆ।
ਹਾਂ।
ਨਹੀਂ।